ਆਪਾਂ ਰੋਜ਼ ਨਹੀਂ ਪੜ੍ਹਦੇ ਨਿਤਨੇਮ? ਕਿਉਂ ਕਿਹਾ ਸਾਨੂੰ ਕਰਨ ਵਾਸਤੇ? ਆਪਾਂ ਹਰ ਰੋਜ਼ ਬਾਣੀ 'ਚ ਪੜ੍ਹਦੇ ਹਾਂ, ਆਨੰਦ ਸਾਹਿਬ ਦੀ ਜਦੋਂ ਬਾਣੀ ਪੜ੍ਹਦੇ ਹਾਂ, ਸਵਾਲ ਜਵਾਬ ਨੇ। ਸਾਨੂੰ ਗੁਰੂ ਰੋਜ਼ ਪੁੱਛਦਾ ਹੈ ਤੇ ਰੋਜ਼ ਅਸੀਂ ਉੱਤਰ ਦੇਣਾ। ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ। ਰੋਜ਼ ਪੁੱਛਦੇ ਆ ਨਾ ਗੁਰੂ ਜੀ। ਰੋਜ਼ ਜਿਹੜੇ ਨਿਤਨੇਮੀ ਗੁਰਮੁਖ ਨੇ ਆ, ਇਹਨਾਂ ਬਜ਼ੁਰਗਾਂ ਬਾਰੇ ਮੈਨੂੰ ਦੱਸਿਆ ਸੀ, ਕਹਿੰਦੇ ਨਿਤਨੇਮੀ ਸੀ ਗੁਰਮੁਖ ਪਿਆਰੇ ਸੀ। ਜਿਹੜੇ ਰੋਜ਼ ਨਿਤਨੇਮ ਬਾਣੀ ਪੜ੍ਹਦੇ ਨੇ, ਫਿਰ ਸਤਿਗੁਰੂ ਜੀ ਰੋਜ਼ ਪੁੱਛਦੇ ਆ ਉਹਨਾਂ ਨੂੰ, ਦੱਸ ਵੀ ਸੱਜਣਾ, ਤੇ ਜ਼ਿੰਦਗੀ 'ਚ ਅੱਜ ਤੈਂ ਕੀ ਕੀਤਾ? ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੇ ਕਿਆ ਤੁਧ ਕਰਮ ਕਮਾਇਆ। ਰੋਜ਼ ਪੁੱਛਣਾ ਗੁਰੂ ਨੇ, ਹਰ ਰੋਜ਼ ਆ ਨਿਤਨੇਮ ਕਰੇਗਾ ਤੇ ਰੋਜ਼ ਹੀ ਤੈਂ ਉੱਤਰ ਦੇਣਾ। ਫਿਰ ਜੇ ਸਵੇਰੇ ਨਿਤਨੇਮ 'ਚ ਪੜ੍ਹਦਾ ਹੈ ਤੇ ਦੂਜੇ ਦਿਨ ਸਵੇਰ ਤੱਕ ਫੇਰ ਗੁਰੂ ਨੇ ਪੁੱਛਣਾ ਹੈ, ਫਿਰ ਉੱਤਰ ਲੈ ਕੇ ਜਾਈਦਾ ਹੁੰਦਾ, ਹੋਮਵਰਕ ਕਰਕੇ ਜਾਈਦਾ ਹੁੰਦਾ। ਸਕੂਲ ਸਾਰੇ ਹੀ ਪੜ੍ਹੇ ਆਪਾਂ, ਟੀਚਰ ਦੱਸਦਾ ਹੋਮਵਰਕ ਤੇ ਬੱਚਾ ਦੂਜੇ ਦਿਨ ਕਰਕੇ ਲੈ ਕੇ ਜਾਂਦਾ, ਫਿਰ ਸਤਿਗੁਰੂ ਜੀ ਅਗਲਾ ਚੈਪਟਰ ਦੇ ਦਿੰਦੇ ਆ। ਇਸ ਤਰ੍ਹਾਂ ਹੀ ਸਾਨੂੰ ਦਿੰਦੇ ਆ, ਇਸ ਤਰ੍ਹਾਂ ਹੀ ਟੀਚਰ ਅਧਿਆਪਕ ਦਿੰਦਾ ਚੈਪਟਰ, ਗੁਰੂ ਜੀ ਰੋਜ਼ ਲੈਸਨ ਦਿੰਦੇ ਆ ਸਾਨੂੰ। ਪਰ ਸਾਨੂੰ ਤੇ ਇੱਕ ਪੱਕਾ ਹੀ ਦੇ ਰੱਖਿਆ ਨਾ ਗੁਰੂ ਸਾਹਿਬ ਨੇ ਵੀ ਇਹਦੀ ਜੀਵਨ ਦੇ ਔਗਣ ਆਜ਼ਾਦ ਹੋ ਜਾਣ, ਆਜ਼ਾਦ ਹੋ ਜੇ, ਕਿਤੇ ਔਗਣ ਨਿਕਲ ਜਾਣ ਜ਼ਿੰਦਗੀ ਚੋਂ। ਨਿਤਨੇਮ ਕਰਨ ਵਾਲੇ ਗੁਰਮੁਖੋ, ਗੁਰੂ ਤੇ ਤੁਹਾਨੂੰ ਰੋਜ਼ ਪੁੱਛਦਾ ਫਿਰ ਵੀ ਦੱਸ ਕੀ ਕੀਤਾ ਅੱਜ ਸਾਰੇ ਦਿਨ ਵਿੱਚ, ਕਿੰਨਾ ਮਾੜਾ ਤੱਕਿਆ, ਕਿੰਨਾ ਚੰਗਾ ਤੱਕਿਆ, ਕਿੰਨੀਆਂ ਚੁਗਲੀਆਂ ਕੀਤੀਆਂ, ਕਿੰਨੇ ਧੋਖੇ ਕਰੇ ਤੂੰ ਕਿਸੇ ਨਾਲ, ਤੇਰੀਆਂ ਅੱਖਾਂ ਨੇ ਕੀ ਕੀ ਕੀਤਾ। ਏ ਨੇਤਰੋ ਮੇਰੋ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ। ਕੀ ਇਹਨਾਂ ਅੱਖਾਂ ਨਾਲ ਕਿੱਦਾਂ ਤੱਕਿਆ ਤੈਂ ਅੱਜ? ਫਿਰ ਗੁਰੂ ਜੀ ਸਾਤੋਂ ਉੱਤਰ ਮੰਗਦੇ ਆ। ਫਿਰ ਕਲਾਸ ਵਿੱਚ ਹੌਸਲੇ ਨਾਲ ਉਹੀ ਜਾਂਦਾ ਹੈ ਜਿਹੜਾ ਘਰੋਂ ਪੜ੍ਹ ਕੇ ਜਾਂਦਾ ਹੈ। ਨਹੀਂ ਤਾਂ ਟੈਸਟ ਤੋਂ ਡਰਦੇ ਛੁੱਟੀ ਕਰ ਜਾਂਦੇ ਆ ਬੱਚੇ। ਘਰੇ 20 ਬਹਾਨੇ ਮਾਰਦੇ, ਇੱਧਰ ਉੱਧਰ ਮਾਰਦੇ ਆ ਬਹਾਨੇ, ਤੁਹਾਡੇ ਬੱਚੇ ਪੜ੍ਹਦੇ ਹੀ ਹੋਣਗੇ। ਫਿਰ ਚੈਪਟਰ ਪੜ੍ਹ ਕੇ ਜਾਇਆ ਕਰੋ ਦੂਜੇ ਦਿਨ। ਜ਼ਿੰਦਗੀ ਦਾ ਲੈਸਨ ਹਰ ਰੋਜ਼ ਸਾਨੂੰ ਜੋ ਸਤਿਗੁਰੂ ਜੀ ਸਵੇਰੇ ਨਿਤਨੇਮ 'ਚ ਸਵਾਲ ਕਰਦੇ ਆ, ਪੜ੍ਹ ਕੇ ਜਾਇਆ ਕਰੀਏ। ਫਿਰ ਉੱਤਰ ਦਈਏ ਗੁਰੂ ਨੂੰ ਜਾ ਕੇ। ਇਸ ਤਰ੍ਹਾਂ ਸਾਡਾ ਜੀਵਨ ਸੌਰ ਜੇਗਾ, ਸੋਹਣਾ ਬਣ ਜੇਗਾ ਸਾਡਾ ਜੀਵਨ।